ਚੈਨਲ ਤੇ ਹੋਇਆ ਲਾਈਵ। ਆਪਾਂ ਆਏ ਸੀ ਬਾਈ ਰਾਜਵੀਰ ਕੋਲ ਬਰਾੜ ਗੋਟ ਫਾਰਮ ਤੇ, ਕੋਠੇ ਕੋਰ ਸਿੰਘ ਵਾਲੇ, ਤੇ ਸ਼ਾਮ ਦਾ ਸਮਾਂ ਹਨਾ, ਤੁਸੀਂ ਦੇਖ ਸਕਦੇ ਹੋ ਉੱਧਰ ਬਾਈ ਦੀਆਂ ਜਿਹੜੀਆਂ ਬੱਕਰੀਆਂ ਹੈਗੀਆਂ, ਪੱਠਾਂ ਨੇ, ਬਰਬਰੀ ਤੇ ਬੀਟਲ ਵੀ ਹੈਗੇ ਨੇ ਕੁਛ ਨਗ। ਤੇ ਇਹਨਾਂ ਨੂੰ ਜਿਹੜਾ ਇਸ ਸਮੇਂ ਕੀ ਫੀਡ ਦਿੱਤੀ ਜਾ ਰਹੀ ਆ, ਕਿਵੇਂ ਸੰਭਾਲ ਹੁੰਦੀ ਹੈ ਗਰਮੀਆਂ, ਆਜੋ ਆਪਾਂ ਸਾਰਾ ਦੇਖਦੇ ਆਂ, ਬਾਈ ਨਾਲ ਕਰਦੇ ਆਂ ਗੱਲਬਾਤ। ਹਾਂਜੀ, ਕੀ ਹਾਲ ਆ ਰਾਜਵੀਰ?
ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।
ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਆ?
ਵਧੀਆ ਵਧੀਆ ਬਾਈ।
ਕਿਵੇਂ ਕੱਲੀ ਕਣਕ ਹੀ ਦੱਬੀ ਆਉਣੇ ਹੋ?
ਕਣਕ ਸਾਰਿਆਂ ਨਾਲੋਂ ਵਧੀਆ ਬਾਈ ਫੀਡ ਇਹ।
ਅੱਛਾ,
ਆਹ ਦੇਖੀ ਹੁਣ ਤੇ ਪੜਾਕੇ ਵੀ ਖੇਡਾਂਗੇ।
ਨਿਰੀ ਕਣਕ ਹੀ ਪਾਉਣੇ ਫਿਰ ਹੁਣ?
ਨਿਰੀ ਬਾਈ ਨਿਰੀ।
ਕਿੰਨੀ ਪਾ ਦਿੰਦੇ ਇੱਕ ਜਾਨਵਰ?
ਹੁਣ ਬਈ ਸ਼ਹਿਰ ਦੂਰ ਆ ਯਾਰ, ਦੂਜਾ ਨਾ ਫੀਡ ਦਾ ਸਮਾਨ ਪੂਰਾ ਨਹੀਂ ਆਉਂਦਾ, ਛਿਲਕਾ ਛੁਲਕਾ ਤੇ ਊਂ ਤਾਂ ਚੌਕਰ ਤੇ ਖਾਲ ਆਪਾਂ ਭਿਉਂ ਕੇ ਵੀ ਪਾਉਣੇ ਆ, ਸੰਨੀ ਕਰਦੇ ਆ ਤੂੜੀ ਦੀ, ਤੇ ਹੱਥ ਨੇ ਆ ਕਣਕ ਪਾ ਦਿੰਦੇ ਆ।
ਅੱਛਾ, ਠੀਕ ਆ।
ਸਸਤਾ ਆਪਣੇ ਹਰੇਕ ਦੇ ਘਰੇ ਅਨਾਜ ਹੁੰਦਾ ਹੀ ਆ ਇਹ।
ਖਾਂਦੀਆਂ ਬਹੁਤ ਆ ਹਨਾ ਕਣਕ।
ਕਣਕ ਬਈ ਸਾਰਿਆਂ ਨੂੰ ਖੁਸ਼ ਹੋ ਕੇ, ਮੱਕੀ ਨਾਲੋਂ ਵੀ ਖੁਸ਼ ਹੋ ਕੇ ਖਾਂਦੇ ਆ।
ਤੇ ਆਮ ਬਈ ਆਪਣੇ ਡਰ ਜਾਂਦੇ ਆ, ਜਿਵੇਂ ਘਰੇ ਰੱਖਾਂ ਹੁੰਦੀਆਂ, ਵੀ ਜੇ ਬਾਹਲੀ ਕਣਕ ਖਾ ਗਈ ਬੱਕਰੀ ਮਰ ਜੂਗੀ।
ਨਹੀਂ ਬਾਈ, ਜਿਹੜੀ ਘਰੇ ਪਲੀ ਆ ਆਪਣੇ, ਪਹਿਲਾਂ ਤੇ ਤੁਸੀਂ ਨਿੱਕੀ ਹੁੰਦੀ ਨੂੰ ਗਜਾ ਲਓ, ਭਾਵੇਂ ਡਰੰਮ ਤੇ ਲੱਗੀ, ਉਹ ਆਪਦੀ ਮਰਜ਼ੀ ਨਾਲ ਖਾ ਕੇ ਹੋ ਜੂਗੀ।
ਹੂੰ
ਪਰ ਜਿਹੜੀ ਕਈ ਵਾਰੀ ਆਪਾਂ ਬਾਹਰੋਂ ਅੰਦਰੋਂ ਲਿਆਉਣੇ ਆ ਬੱਕਰੀ, ਕਈ ਵਾਰੀ ਭੁੱਖ ਚਵਾਈ ਹੁੰਦੀ ਹੈ ਜਾਂ ਉਹਨੇ ਵੇਖੀ ਨਹੀਂ ਹੁੰਦੀ ਕਣਕ ਜਾਂ ਹੋਰ ਚੀਜ਼ ਤੇ ਹਨਾ, ਉਹ ਵੱਧ ਖਾ ਲੈਂਦੀ ਹੈ, ਉਦੋਂ ਅਫਰੇਵਾਂ ਹੋ ਜਾਂਦਾ ਉਹਨੂੰ, ਮਰ ਵੀ ਜਾਂਦੀ ਹੈ, ਪਰ ਉਹ ਇੰਨਾ ਆਪ ਨੂੰ ਟਾਈਮ ਜ਼ਰੂਰ ਦਿੰਦੀ ਹੈ।
ਹੂੰ ਠੀਕ ਆ।
ਉਦੋਂ ਦਵਾਈ ਵਗੈਰਾ ਤੁਸੀਂ ਆਪਦਾ ਹੀ ਸਾਂਭ ਕੇ ਰੱਖੋ ਕੋਲੇ, ਠੀਕ ਹੈ, ਬਰੋਟੋਸੈੱਲ ਹੋ ਗਈ ਜਾਂ ਹੋਰ ਹੋ ਗਈ।
ਹੂੰ
ਪਰ ਜੇ ਤੁਸੀਂ ਕਣਕ ਤੇ ਲਾਉਣੀ ਆ, ਪਹਿਲੇ ਦਿਨ ਥੋੜ੍ਹੀ ਪਾਓ, ਸੌ ਡੇਢ ਸੌ ਗ੍ਰਾਮ ਤੋਂ ਸ਼ੁਰੂ ਕਰ ਲਓ ਇੱਕ ਬੱਕਰੀ ਦਾ।
ਠੀਕ ਆ। ਪਾਣੀ ਦਾ ਖੇਲਾਂ ਕੇ ਪਾਣੀ ਪੀ ਲੂ।
ਨਾ ਨਾ ਬਈ, ਪਾਣੀ ਚੌਵੀ ਘੰਟੇ ਰਹਿੰਦਾ।
ਅੱਛਾ,
ਪਹਿਲਾਂ ਗੁੜ ਵਾਲਾ ਸੀ, ਆਹ ਕਰਕੇ ਆਪਾਂ ਗੁੜ ਵਾਲਾ ਪਾਣੀ ਬੰਦ ਕਰਿਆ, ਤੇਲ ਵੀ ਬੰਦ ਕਰਿਆ।
ਠੀਕ ਹੈ ਜੀ,
ਹਾਂ, ਕਿਉਂਕਿ ਰੇਤਾ ਮਿੱਟੀ ਉੱਡ ਉਹ ਹੁੰਦਾ।
ਠੀਕ ਹੈ ਬਾਈ। ਸਾਰੇ ਬਾਈ ਤੁਹਾਨੂੰ ਜਾਨਵਰ ਦਿਖਾਉਣੇ ਆ। ਆਹ ਦੇਖੋ ਬਰਬਰੀ, ਬਹੁਤ ਸੋਹਣੀ, ਬਹੁਤ ਸੋਹਣੀਆਂ ਬੱਕਰੀਆਂ ਬਰਬਰੀ ਦੇ ਵਿੱਚ।
ਆਹ ਥੋੜਾ ਜਿਹਾ ਨਵਾਂ ਦਿਖਾ ਦੇ ਸਿਸਟਮ ਆਪਣਾ ਤਾਂ।
ਤੇ ਇੱਧਰ ਬੀਟਲ ਆ ਬਾਈ।
ਇਧਰ ਆ, ਨਵੇਂ ਆਪਾਂ ਐਡ ਕੀਤਾ ਸਿਸਟਮ ਥੋੜਾ ਜਿਹਾ।
ਹੂੰ ਬੱਕਰੀ ਫਾਰਮ ਦੇ ਵਿੱਚ ਨਵੀਂ ਚੀਜ਼ ਐਡ ਕੀਤੀ ਹੈ।
ਹਾਂ, ਬੱਕਰੀ ਫਾਰਮ ਦੇ ਇੱਕ ਪ੍ਰੋਬਲਮ ਆਉਂਦੀ ਆ ਆਪਣੇ ਸਾਰੇ ਭਰਾਵਾਂ ਨੂੰ, ਜਿਹੜਾ ਫੇਲ ਹੋਣ ਦਾ ਕਾਰਨ ਵੀ ਇਹੀ ਆ, ਇਹਦੀ ਆਮਦਨ ਡੇਲੀ ਹੈ ਨਹੀਂ ਬੱਕਰੀਆਂ ਦੀ।
ਹੂੰ ਹਾਂ।
ਜਿਵੇਂ ਦੁੱਧ ਦੀ ਡੇਲੀ ਹੋ ਗਈ ਜਾਂ ਮੁਰਗੀਆਂ ਦੀ ਉਹ ਹੋ ਗਈ ਜਾਂ ਕੁਛ ਵੀ ਹਨਾ, ਬੱਕਰੀਆਂ ਦੀ ਡੇਲੀ ਆਮਦਨੀ ਛਮਾਹੀ ਦੇਣੇ ਆ ਬਈ ਇਹਨੇ ਪੈਸੇ।
ਹੂੰ
ਤਾਂ ਕਰਕੇ ਉੱਥੇ ਆਪਣੇ ਜਿਹੜੇ ਤਾਂ ਬੰਦੇ ਬਾਹਰ ਚਾਰਦੇ ਆ, ਉਹ ਤਾਂ ਕਾਟ ਕੱਟ ਜਾਂਦੇ ਆ, ਠੀਕ ਹੈ, ਕਿਉਂਕਿ ਖਰਚਾ ਜ਼ਿਆਦਾ ਨਹੀਂ ਆਉਂਦਾ।
ਹੂੰ
ਪਰ ਜਿਹੜੇ ਨੇ ਫਾਰਮ ਤੇ ਰੱਖਣੀਆਂ ਬਈ, ਉਹ ਤੋਂ ਦਾਣਾ ਪਾਣੀ ਨਹੀਂ ਪੂਰਾ ਹੁੰਦਾ। ਤੇ ਆਪਾਂ ਉਹਦੇ ਵਾਸਤੇ ਥੋੜਾ ਜਿਹਾ ਇੱਕ ਡੈਮੋ ਜੋੜਿਆ ਨਾਲ, ਜਿਹੜਾ ਕਿ ਟ੍ਰੈਂਡਿੰਗ 'ਚ ਵੀ ਕੰਮ ਹੈਗਾ ਦੇਸੀ ਮੁਰਗੀ ਫਾਰਮ ਦਾ।
ਹੂੰ ਠੀਕ ਹੈ ਜੀ। ਕਿਹੜੀ ਬਰੀਡ ਆ ਬਾਈ ਇਹ?
ਹਾਂ, ਇਹ ਆਰ ਆਈ ਆਰ ਹੈ ਤੇ ਡਬਲ ਐਫ ਐਫ ਜੀ ਐ, ਪਤਾ ਨਹੀਂ ਮੈਨੂੰ ਇਹਦਾ ਪਤਾ ਨਹੀਂਗਾ, ਦੇਸੀ ਆ ਪਰ ਪਿਓਰ।
ਠੀਕ ਆ,
ਤੇ ਇਹ ਦੋ ਮਹੀਨਿਆਂ ਦੇ ਹੋ ਗਏ ਆਪਣੇ ਚੂਚੇ।
ਦੋ ਮਹੀਨੇ ਦੇ ਹੋ ਗਏ ਹਨਾ, ਵਧੀਆ ਗਰੋਥ ਆ।
ਹਾਂ ਇਹ ਹਾਂ ਇਹ ਟਵਾਣੇ ਤੋਂ ਬਾਈ ਤੋਂ ਲਏ ਸੀ, ਫਾਰਮ ਵਾਲੇ ਤੋਂ।
ਹੂੰ।
ਵਧੀਆ ਚੂਚੇ ਦਿੱਤੇ, ਗਰੋਥ ਵਧੀਆ ਇਹਨਾਂ ਦੀ, ਸਾਰਾ ਵਧੀਆ, ਮੁਰਗੀਆਂ ਜ਼ਿਆਦੇ ਆ। ਤੇ ਇਹਦਾ ਬਈ ਹੁਣ ਰੱਖਣ ਦਾ ਇਹ ਤਾਲੁਕ ਹੈ, ਇਹ 'ਚ ਜਿਹੜੇ ਹੋਣਗੇ ਮੁਰਗੇ ਉਹ ਆਪਾਂ ਵੇਚ ਕੇ ਜਿਹੜਾ ਇਹਨਾਂ ਤੇ ਖਰਚਾ ਕਰਿਆ ਫੀਡ ਫੂਡ ਤੇ ਉਹ ਪੂਰਾ ਕਰ ਲਾਂਗੇ, ਮੁਰਗੀਆਂ ਆਪਾਂ ਆਂਡਿਆਂ ਵਾਸਤੇ ਰੱਖ ਲਾਂਗੇ।
ਠੀਕ ਹੈ। ਹੂੰ।
ਤੇ ਕਿਉਂਕਿ ਸਿਆਲ ਦੇ ਵਿੱਚ ਡੇਲੀ ਦਾ ਪੰਜ ਸੌ ਹਜ਼ਾਰ ਰੁਪਈਆ ਮੇਰਾ ਬਈ ਵੱਟ ਤੇ ਹੈ।
ਠੀਕ ਆ ਬਾਈ।
ਬੱਕਰੀਆਂ ਨੂੰ ਮੈਂ ਆਪਦਾ ਕੋਈ ਮੇਮਣਾ ਰੋਕਣਾ ਹੋਵੇ, ਕੋਈ ਦੋ ਮਹੀਨੇ ਰੋਕਣਾ ਹੋਵੇ, ਮੈਨੂੰ ਕੋਈ ਦਿੱਕਤ ਨਹੀਂ।
ਹੂੰ।
ਇਹ ਤੋਂ ਮੇਰੇ ਮੰਨ ਲਓ ਬੰਦਾ ਰੱਖਿਆ ਜਾਂ ਕੋਈ ਫੀਡ ਦਾ ਖਰਚਾ ਇਹਨਾਂ ਤੋਂ ਚੱਲੀ ਜਾਊਗਾ ਬਈ।
ਹੂੰ। ਆਏ ਕੋਈ ਦਿੱਕਤ ਨਹੀਂ ਵਿੱਚ ਰੱਖਣ ਨਾਲ ਬੱਕਰੀਆਂ?
ਨਾ ਨਾ ਕੋਈ ਹਾਂ ਥੋੜੀ ਜਿਹੀ ਬਈ ਦਿੱਕਤ ਆਉਂਦੀ ਹੈ। ਇਹ ਤਾਂ ਆਪਣਾ ਹਜੇ ਆਹ ਖੁੱਡਾ ਵਿਖਾ ਦਿੰਦੇ ਇੱਧਰ, ਜਾਲੀ ਨਹੀਂ ਆਪਾਂ ਨੂੰ ਮਿਲੀ, ਬਠਿੰਡੇ ਲਿਆਉਣੀ ਟਾਈਮ ਨਹੀਂ ਲੱਗਿਆ।
ਹੂੰ।
ਇਹਦਾ ਥੋੜੀ ਜਿਹੀ ਇੱਕ ਦਿੱਕਤ ਆਉਂਦੀ ਹੈ ਬਈ, ਇਹ ਨਾ ਖੁਰਨੀਆਂ 'ਚ ਬਿੱਠਾਂ ਮਾਰਦੇ ਆ।
ਅੱਛਾ। ਹੂੰ।
ਇਹ ਦਿੱਕਤ ਬਹੁਤ ਵੱਡੀ ਹੈ ਜਿਹੜੀ ਮੈਨੂੰ ਜਚਿਆ ਨਹੀਂ ਕੰਮ ਤੇ, ਪਰ ਵਿੱਚ ਇਹ ਤਾਂ ਛੱਡੇ ਸੀ, ਹੁਣ ਨਾ ਚਿੱਚੜ ਬਹੁਤ ਬਣਦੇ ਆ। ਐਦੂ ਥੋੜੇ ਜਿਹੇ ਆਪਾਂ ਛੋਟੇ ਇੱਕ ਮਹੀਨੇ ਦੇ ਡੇਢ ਮਹੀਨੇ ਤੱਕ ਆਪਾਂ ਛੱਡ ਸਕਦੇ ਹਾਂ ਇਹਦੇ ਵਿੱਚ।
ਠੀਕ ਆ। ਜਿਵੇਂ ਪੰਜ ਦਸ ਦਿਨਾਂ ਦਾ ਬੱਚਾ ਲਿਆ ਕੇ ਛੱਡ ਲਿਆ ਨਾ।
ਹਾਂ ਛੱਡ ਦਿਓ ਵਧੀਆ, ਚਿੱਚੜ ਚੁੱਚੜ ਸਾਰਾ ਕੁਝ ਜੀ ਜੂ ਖਾਈ ਜਾਣਗੇ, ਫਰੀ ਪਲੀ ਜਾਣਗੇ। ਜਦੋਂ ਦੋ ਕੁ ਮਹੀਨਿਆਂ ਦੇ ਡਾਰੀ ਜੀ ਮਾਰਨ ਲੱਗ ਜਾਂਦੇ ਉਦੋਂ ਪਾਸੇ ਕੱਢ ਦਿਓ। ਉਦੋਂ ਨਾ ਇਹ ਮੀਂਗ ਇੱਕ ਮੀਂਗ ਕਰਦੇ ਬੈਠ ਜੀ ਬਾਹਲੀ ਗੰਦੀ ਜੀ ਇਹ, ਤੇ ਖੁਰਨੀਆਂ ਬਹੁਤ ਗੰਦੀਆਂ, ਕਿਉਂਕਿ ਬੱਕਰੀ ਫਿਰ ਬਈ ਫੂਕ ਮਾਰਦੀ ਆ।
ਹੂੰ। ਮੁਸ਼ਕ ਮੰਨਦੇ ਆ ਨਾ।
ਹਾਂ
ਬਰੀਡਰ ਵੀ ਦਿਖਾ ਦਈਏ ਹਨਾ, ਆ ਜਾਓ ਬਾਈ।
ਬਰੀਡਰ ਦਿਖਾ ਦਿੰਦੇ
ये भाई फार्म हैगा भाई राजवीर का है फार्म, पंजाब में बठिंडा के पास। यहाँ पे हर मंथ ट्रेनिंग भी होती है। भाई संजू बाबा जशनप्रीत सिंह भाई बोर्ड देख रहा है ना।
ਆ ਆਪਣਾ ਬਈ ਜਹਾਂਗੀਰ ਬਲੱਡ ਲਾਈਨ ਦਾ ਬੱਕਰਾ ਬਹੁਤ ਬਾਈ ਨੇ ਇਹਨੇ ਬੱਕਰੇ ਨੇ ਆਪਣਾ ਨਾਂ ਕਰਿਆ ਵਿਚਾਰੇ ਨੇ, ਕਰਮਾਂ ਵਾਲਾ ਤੇ ਵਧੀਆ ਉਮਰ ਦਾ ਹੋ ਗਿਆ।
ਆ ਦੇਖੋ ਬਾਈ ਬਰੀਡਰ ਬੱਕਰਾ ਹੈਗਾ। ਹੂੰ।
ਤੇ ਹੁਣ ਬੱਕਰੀਆਂ ਬਹੁਤ ਆ ਰਹੀਆਂ ਬਈ ਆਪਣੇ ਏਰੀਏ 'ਚ।
ਠੀਕ ਹੈ ਜੀ।
ਤੁਹਾਡੀ ਵੀਡੀਓ ਇੱਕ ਪਾਈ ਸੀ ਤੁਸੀਂ ਆਪਣਾ, ਉਹ ਇੱਕ ਬੱਕਰਾ ਅੰਦਰ ਉਹ ਇਹਨਾਂ ਨੂੰ ਖਾਣ ਨਹੀਂ ਦਿੰਦਾ, ਉਹ ਵੀ ਦਿਖਾਉਣਾ ਸਿਕੰਦਰ ਜਿਹੜਾ ਆਪਾਂ ਵਾਪਸ ਕਰਾਇਆ ਸੀ ਵੀ।
ਹੂੰ। ਹਾਂਜੀ।
ਇੱਕ ਇਹ ਬੱਕਰਾ, ਬਹੁਤ ਬੱਕਰੀਆਂ ਆਉਂਦੀਆਂ ਬਈ ਡੇਲੀ, ਜਵਾਬ ਦੇਈਦਾ ਬੱਕਰੀਆਂ ਤੋਂ।
ਠੀਕ ਹੈ ਬਾਈ, ਦੋਨੇ ਬੱਕਰੇ ਛੱਡ ਦਿੰਨੇ।
ਹਾਂ ਪਤਾ ਨਹੀਂ ਬੱਕਰੇ ਚੰਗੇ ਆ, ਪਤਾ ਨਹੀਂ ਫੀਸ ਘੱਟ ਹੈ ਤੇ, ਪਰ ਬੱਕਰੀਆਂ ਬਈ ਦਿਨੋਂ ਦਿਨ ਬਹੁਤ ਆਉਂਦੀਆਂ ਆ, ਬਰਬਰੀ ਤੋਂ ਵੀ, ਇਹ ਤੋਂ ਵੀ ਤੇ ਦੂਜੇ ਕਾਲੇ ਤੋਂ ਵੀ।
ਹੂੰ। ਆਹ ਦੇਖੋ ਬਈ ਇਹ ਬਰਬਰਾ ਚਿੱਟੀ ਅੱਖ ਦੇ ਵਿੱਚ। ਕਿੰਨੇ ਦੰਦ ਹੋ ਗਿਆ ਇਹ?
ਇਹ ਹੁਣ ਮੈਨੂੰ ਲੱਗਦਾ ਬਈ ਛੇ ਦੰਦ ਜਾਂ ਅੱਠ ਦੰਦ ਪੂਰੇ ਹੋ ਗਏ, ਉਹ ਦੇਖਿਆ ਨਹੀਂ ਆਪਾਂ। ਤੇ ਬੱਕਰੇ ਤੋਂ ਅੱਜ ਵੀ ਇਹ ਤੋਂ ਬੱਕਰੀ ਕ੍ਰਾਸ ਹੋਈ ਹੈ, ਇਹ ਤੋਂ ਵੀ ਹੋ ਕੇ ਗਈ ਅੱਜ ਇੱਕ ਬੱਕਰੀ, ਤੁਹਾਡੇ ਪਿੰਡੋਂ ਹੀ ਆਈ ਸੀ ਬੱਕਰੀ।
ਠੀਕ ਹੈ। ਹੂੰ। ਠੀਕ ਹੈ
ਬੱਕਰਾ ਬਈ ਬਹੁਤ ਸ਼ਾਨਦਾਰ ਆ, ਬਹੁਤ ਵਧੀਆ ਰਿਜ਼ਲਟ ਹੈ। ਤੇ ਇਹ ਬਈ ਆਪਾਂ ਹੋਰ ਦੱਸ ਦਈਏ, ਇਹ ਛੇ ਮਹੀਨੇ ਵਾਸਤੇ ਆ ਬਈ, ਛੇ ਮਹੀਨਿਆਂ ਬਾਅਦ ਆਪਾਂ ਬੱਕਰਾ ਨਹੀਂ ਛੱਡਣਾ, ਕਿਉਂਕਿ ਮੇਰੀਆਂ ਆਪਦੀਆਂ ਬੱਕਰੀਆਂ ਪੂਰੀਆਂ ਹੋ ਜਾਣਗੀਆਂ।
ਬਾਈ, ਜੇ ਕਿਸੇ ਭਰਾ ਨੇ ਬੱਕਰੀ ਕ੍ਰਾਸ ਕਰਾਉਣੀ ਹੈ। ਹੂੰ। ਠੀਕ ਹੈ।
ਹੁਣ ਮੇਰੇ ਕੋਲੇ ਪੰਜ ਸੱਤ ਬੱਕਰੀਆਂ ਹੀ ਆ ਬੀਟਲ, ਉਹ ਮੇਰੀਆਂ ਕ੍ਰਾਸ ਆ, ਠੀਕ ਹੈ।
ਅੱਛਾ।
ਪੰਜ ਛੇ ਮਹੀਨੇ ਜਿਹੜਾ ਭਰਾ ਇਹਨਾਂ ਤੋਂ ਸੂਆ ਲੈਣਾ ਚਾਹੁੰਦਾ, ਕੋਈ ਕਿਤੇ ਧੱਕੇ ਖਾਣ ਦੀ ਲੋੜ ਨਹੀਂ, ਬੱਚੇ ਮਹਿੰਗੇ ਮਹਿੰਗੇ ਚੱਕਣ ਦੀ ਲੋੜ ਨਹੀਂ ਗੀ, ਠੀਕ ਹੈ।
ਹੂੰ। ਹੂੰ।
ਬੱਕਰੀ ਪੱਚੀ ਇੰਚ ਦੀ ਹਾਈਟ ਦੀ ਹੋਵੇ ਤੇ ਦੋ ਕੁ ਕਿਲੋ ਦੁੱਧ ਢਾਈ ਦਿੰਦੀ ਹੋਵੇ, ਤੇ ਬੱਕਰੀ ਦਾ ਬਈ ਪੂਰਾ ਤਗੜਾ ਰਿਜ਼ਲਟ ਦੇਣਗੇ ਦੋਵੇਂ ਬੱਕਰੇ, ਕਾਲਾ ਤੇ ਇਹ ਆਪਣਾ।
ਜੀ। ਹਾਂਜੀ। ਅ मृत्युंजय कुमार जी बठिंडा से है भाई, पच्चीस तीस किलोमीटर है मुक्तसर रोड पे।
ਪੱਚੀ
मुक्तसर रोड से भलाईआना गांव आता है, भलाईआना से यह तीन किलोमीटर फार्म है।
ਇੱਕ ਬਈ ਹੋਰ ਥੋੜੀ ਨਾ ਇੱਕ ਭਰਾ ਨੂੰ ਬੇਨਤੀ, ਜਿਹੜੇ ਬੱਕਰੀਆਂ ਲੈ ਕੇ ਆਉਂਦੇ ਨਾ ਦੁਪਹਿਰੇ ਆ ਜਾਂਦੇ ਆ, ਠੀਕ ਹੈ।
ਹੂੰ
ਜਿਹੜੇ ਨੇ ਬੱਕਰੀ ਕ੍ਰਾਸ ਕਰਵਾਉਣੀ ਆ ਜਾਂ ਤਾਂ ਉਹ ਨਾ ਜਿਹੜਾ ਨਵਾਂ ਬੰਦਾ ਹੁੰਦਾ ਹੀਟ ਚ ਆ ਗਈ ਉਹਦੀ ਚੱਕ ਲਿਆਉਂਦੇ ਆ। ਇੱਕ ਤਾਂ ਹੁਣ ਗਰਮੀ ਬਹੁਤ ਆ ਬਈ, ਬੱਕਰੀ ਦੁਬਾਰੇ ਦੁਬਾਰੇ ਆਪਾਂ ਚੱਲ ਕਰਾ ਦਿੰਦੇ ਆ ਇੱਕ ਵਾਰੀ ਹੋਰ।
ਹੂੰ ਹਾਂ
ਬੱਕਰੀ ਨੂੰ ਬਈ ਬਾਰਾਂ ਤੇਰਾਂ ਘੰਟੇ ਹੀਟ ਟੱਪ ਜਾਂਦਾ ਕਰ, ਜਦੋਂ ਮੰਨ ਲਓ ਹੀਟ ਚ ਆ ਗਈ ਬਾਰਾਂ ਤੇਰਾਂ ਘੰਟਿਆਂ ਬਾਅਦ ਲਿਆ ਕਰੋ, ਇੱਕ ਸੁਬਾਹ ਲਿਆ ਕਰੋ ਜਾਂ ਇਸ ਵੇਲੇ ਸ਼ਾਮ ਨੂੰ ਲੈ ਕੇ ਆਇਆ ਕਰੋ। ਬਾਈ ਸਿਖਰ ਦੁਪਹਿਰੇ ਲਿਆਉਂਦੇ, ਫਿਰ ਬੱਕਰੇ ਬਈ ਭਾਰੇ ਆ ਥੋੜੇ ਜਿਹੇ ਤੇ ਗਰਮੀ ਮੰਨ ਜਾਂਦੇ ਆ ਬੱਕਰੇ।
ਠੀਕ ਹੈ ਜੀ। ਹੌਂਕਣ ਲੱਗ ਜਾਂਦੇ ਆ। ਹੂੰ
ਤੇ ਇੱਕ ਬਈ ਫੀਸ ਬਾਰੇ ਫੇਰ ਘਟਾਉਣ ਤੇ ਬਈ ਪੱਚੀ ਸੌ ਬਾਹਲਾ ਯਾਰ, ਦੋ ਹਜ਼ਾਰ ਲੈ ਲਾ, ਪੰਦਰਾਂ ਸੌ ਲੈ ਲਾ। ਬਈ ਆਪਣਾ ਕੋਈ ਰਿਸ਼ਤੇਦਾਰ ਹੋਵੇ, ਸਕੀਰੀ ਵਾਲਾ ਹੋਵੇ, ਜਾਣਦਾ ਹੋਵੇ, ਕੋਈ ਵੀ ਭਰਾ ਹੋਵੇ, ਠੀਕ ਹੈ, ਬੱਕਰਿਆਂ ਦੇ ਨਾਲ ਕੋਈ ਲਿਹਾਜ਼ ਨਹੀਂ ਬਈ, ਪੱਚੀ ਸੌ ਦਾ ਪੱਚੀ ਸੌ ਹੀ ਆ ਬਈ।
ਹੂੰ ਹੂੰ
ਇਹ ਜੇ ਬੱਕਰਿਆਂ ਦੀ ਪੰਜ ਪੰਜ ਦਸ ਦਸ ਹਜ਼ਾਰ ਰੁਪਈਆ ਬਈ ਲੋਕ ਫੀਸ ਲਈ ਜਾਂਦੇ ਆ, ਪਰ ਆਪਾਂ ਨੂੰ ਆਏ ਆ ਮੇਰੇ ਏਰੀਏ ਦੇ ਵਿੱਚ ਨਸਲ ਹੋ ਜੇ, ਠੀਕ ਹੈ।
ਹੂੰ
ਹੁਣ ਆਪਣੇ ਮੱਲਣੋਂ ਸੱਤ ਅੱਠ ਬੱਕਰੀਆਂ ਕਰਾ ਲੈ ਕੇ ਗਏ ਆ ਬਈ, ਤੇ ਜਦੋਂ ਮੇਮਣੇ ਆ ਗਏ ਆਪਾਂ ਬਈ ਦਿਖਾਵਾਂਗੇ।
ਠੀਕ ਹੈ ਜੀ। ਹੂੰ
ਤੇ ਆਪਾਂ ਅਗਲੇ ਨੂੰ ਆਖਿਆ ਵੀ ਮੇਮਣੇ ਵਾਸਤੇ ਇੱਥੇ ਛੱਡ ਜੋ, ਜੇ ਤੁਹਾਨੂੰ ਕੋਈ ਮੰਡੀ ਤੇ ਵੇਚਣ ਦੀ ਲੋੜ ਨਹੀਂ। ਵਿੱਚ ਕਈ ਨਵੇਂ ਭਰਾ ਆਪਣੀ ਵੀਡੀਓ ਥੱਲੇ ਕਮੈਂਟ ਕਰ ਦਿੰਦੇ ਨੇ ਯਾਰ ਬਈ ਇਹ ਵਿਕਦਾ ਨੀ ਗਾ ਮਾਲ, ਸਹੀ ਮੁੱਲ ਨਹੀਂ।
ਹੂੰ
ਬਈ ਦਸ ਦਸ ਬਾਰਾਂ ਬਾਰਾਂ ਹਜ਼ਾਰ ਦੇ ਬੱਚੇ ਰੱਖੂੰਗਾ ਮੈਂ।
ਠੀਕ ਹੈ ਜੀ।
ਹਾਂ, ਕਿਹੋ ਜਿਹਾ ਮਰਜ਼ੀ ਹੋਵੇ ਬੱਕਰੀ ਬੁੱਕਰੀ, ਆਪਣੇ ਆਪ ਦੇ ਬੱਕਰਿਆਂ ਤੇ ਬਈ ਮਾਣ ਹੈ। ਤੇ ਰੰਗ ਆ ਬਈ ਡੱਬਾ ਹੀ ਕੱਢਦਾ, ਉਹ ਕਾਲਾ ਹੀ ਕੱਢੂਗਾ, ਬੱਕਰੀ ਕਿਹੋ ਜਿਹੀ ਮਰਜ਼ੀ ਹੋਵੇ।
ਹੂੰ ਵਧੀਆ ਰਿਜ਼ਲਟ ਆਉ। ਠੀਕ ਹੈ ਬਾਈ।
ਹੁਣ ਕਈ ਬੱਕਰੇ ਬਾਹਲੇ ਰੰਗ ਸੂਈ ਜਾਂਦੇ, ਉਹ ਨਹੀਂ ਕੰਮ। ਜਿਹੜੇ ਨੇ ਭਲਾਂ ਦੀ ਚਿੱਟੀ ਬੱਕਰੀ ਲਿਆਓ, ਜੋ ਕਾਲੇ ਤੋਂ ਕਰਾ ਦੂ, ਕਾਲੇ ਬੱਚੀ ਦੇਊਗਾ ਉਹ, ਤੇ ਗਾਂ ਦੁੱਧ ਵੀ ਦੇਊਗਾ ਤੇ ਬਰੀਡ ਵੀ ਤਿਆਰ ਹੋਣਗੇ ਬੱਕਰਿਆਂ ਦੇ ਆਪਣੇ ਕੋਲ।
ਅੱਛਾ। ਹੂੰ काला भी दिखा दे बकरा अपना।
ਆ ਕਾਲਾ ਆ ਆ ਛੱਡੀਆਂ ਨੂੰ ਬਾਈ ਬਣ।
जी भाई, हिंदी में भी आपको बता देते हैं, हिंदी वाले काफी भाई जुड़े हैं। ये पंजाब में बठिंडा से मुक्तसर रोड पे गांव है, वहां पे फार्म है
ये भाई बठिंडा के ना अपने पंजाब की पुरानी नस्ल के बकरे हैं अपने पास।
जी।
किसी भाई को बड़े कुर्बानी के बकरे चाहिए, ऑल इंडिया में ट्रांसपोर्ट करते हैं हम। कोई बकरी चाहिए बकरी भी बेच देते हैं। रास्ते में मरती है, टूटती फूटती है, बीमार होती है, हमारी है वो भी पूरी गारंटी के साथ बेचते हैं, चाहे कितनी भी दूर हो।
ਠੀਕ ਹੈ ਬਾਈ।
इनके बच्चे मिल जाए। वो अपना बकरा आ गया बाई
ਆਹ ਦੇਖੋ ਬਾਈ, ਜੈਡ ਬਲੈਕ ਦੇ ਵਿੱਚ
ਇਹ ਬਾਈ ਪੰਛੀ ਬੱਕਰੇ ਦਾ ਬੱਚਾ ਬਾਈ, ਪੰਮੇ ਵਾਲੀ ਲੈਣ ਦਾ, ਤੇ ਮਾਂ ਬਹੁਤ ਚੰਗੀ ਸੀ ਇਹਦੀ ਬਾਈ।
ਹੂੰ ਸੈਦੋ ਕੇ ਬਲੱਡ ਲਾਈਨ ਦਾ ਬਾਈ। ਇਹ ਬੱਕਰਿਆਂ ਦੀ ਬਈ ਸਪੈਸ਼ਲ ਵੀਡੀਓ ਆਪਣੇ ਚੈਨਲ ਤੇ YOUNG FARMER ਤੇ ਪਈ ਹੋਈ ਆ, ਤੁਸੀਂ ਸਰਚ ਕਰਕੇ ਦੇਖ ਸਕਦੇ ਹੋ ਗੋਟ ਫਾਰਮਿੰਗ ਪਲੇਲਿਸਟ ਦੇ ਵਿੱਚ। ਤੇ ਇਹ ਬੱਕਰਿਆਂ ਦੀ ਦੋਨਾਂ ਦੀ ਸਪੈਸ਼ਲ ਵੀਡੀਓ ਬਣੀ ਹੋਈ।
ਚਲ ਠੀਕ ਆ ਬਾਈ, ਮੈਂ ਮੜਾ ਕਰ ਲਾਂਗਾ।
ਹਾਂ, ਦੋਨਾਂ ਦੀ ਸਪੈਸ਼ਲ ਵੀਡੀਓ ਬਣੀ ਆ ਬਾਈ। ਤੇ ਬਾਈ ਦਾ ਨਵਾਂ ਹੀ ਫਾਰਮ ਬਣਿਆ ਹੈਗਾ, ਇਹਨੂੰ ਛੇ ਸੱਤ ਮਹੀਨੇ ਹੋਏ ਆ ਚੱਲੇ ਨੂੰ। ਹਰ ਮਹੀਨੇ ਇੱਥੇ ਟ੍ਰੇਨਿੰਗ ਹੁੰਦੀ ਹੈ ਜੀ ਬੱਕਰੀਆਂ ਦੀ, ਇੱਥੇ ਹਰ ਮਹੀਨੇ ਟ੍ਰੇਨਿੰਗ ਹੁੰਦੀ ਆ।
ਆ ਖੁੱਲੇ ਚੱਕ ਮੂਰੇ ਮੂਰੇ ਲੈ ਜਾ ਖੜਕਾ ਕੇ।
ਪ੍ਰੋਪਰ ਸੈਟਅਪ ਬਣਿਆ ਹੈਗਾ।
ਆ ਹੁਣ
ਆ ਦੇਖੋ ਤੁਸੀਂ, ਖੁਰਲੀਆਂ ਬਣੀਆਂ ਨੇ ਤੇ ਪੂਰਾ ਜਿਹੜਾ ਸ਼ੈੱਡ ਬਣਿਆ ਹੋਇਆ ਹੈਗਾ ਸਰਕਾਨੇ ਦਾ, ਵਧੀਆ ਕਮਰੇ ਬਣੇ ਹੋਏ ਨੇ। ਇੱਥੇ ਪਾਰਟੀਸ਼ਨ ਕੀਤੀ ਹੋਈ ਆ, ਬੱਕਰੇ ਅਲੱਗ ਰਹਿੰਦੇ ਨੇ। ਇੱਥੇ ਜਿਹੜਾ ਖਾਲੀ ਸੀਗਾ ਇਹ ਪੋਰਸ਼ਨ, ਇੱਥੇ ਮੁਰਗੀਆਂ ਛੱਡੀਆਂ ਹੋਈਆਂ ਨੇ।
ਤੇ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਬੀਟਲ ਦੇ ਵਿੱਚ ਫੀਮੇਲ ਨੇ ਜੀ। ਬੀਟਲ ਦੇ ਵਿੱਚ ਜਿੰਨੀਆਂ ਫੀਮੇਲ ਨੇ ਇਹ ਇਸ ਪੋਰਸ਼ਨ ਦੇ ਵਿੱਚ ਹੈਗੀਆਂ ਨੇ। ਤੇ ਜਿਹੜਾ ਇੱਧਰ ਫਸਟ ਵਾਲਾ ਹੈਗਾ, ਇੱਧਰ ਹੈਗਾ ਜੀ ਬਰਬਰੀ। ਇੱਧਰ ਬਰਬਰੀ ਦੇ ਵਿੱਚ ਫੀਮੇਲ ਨੇ। ਇਹ ਸਾਰੀਆਂ ਤੁਸੀਂ ਦੇਖ ਸਕਦੇ ਹੋ ਫੀਮੇਲ ਵਧੀਆ ਕੁਆਲਿਟੀ ਦੇ ਵਿੱਚ ਨੇ। ਤੇ ਇਹ ਸਾਰਾ ਫਾਰਮ ਹੈਗਾ ਬਰਾੜ ਗੋਟ ਫਾਰਮ, ਪਿੰਡ ਕੋਠੇ ਕੌਰ ਸਿੰਘ ਵਾਲੇ। ਜਿਹੜੇ ਭਰਾਵਾਂ ਨੇ ਬਠਿੰਡੇ ਤੋਂ ਆਉਣਾ ਹੈਗਾ ਤਾਂ ਤੁਸੀਂ ਜਿਹੜਾ ਭਲਾਈਆਣੇ ਤੋਂ ਆ ਸਕਦੇ ਹੋ। ਬਠਿੰਡਾ ਤੋਂ ਮੁਕਤਸਰ ਰੋਡ ਤੇ ਭਲਾਈਆਣਾ ਪਿੰਡ ਆ ਤੇ ਭਲਾਈਆਣੇ ਤੋਂ ਜਿਹੜੀ ਇਸ ਫਾਰਮ ਤੇ ਸਿੱਧੀ ਸੜਕ ਆਉਂਦੀ ਆ। ਤੇ ਜਿਨ੍ਹਾਂ ਨੇ ਗੋਨਿਆਣਾ ਤੋਂ ਆਉਣਾ ਹੈਗਾ, ਕੋਟਕਪੂਰਾ ਤੋਂ ਆਉਣਾ, ਤਾਂ ਤੁਸੀਂ ਅਬਲੂ ਪਿੰਡ ਤੋਂ ਸਿੱਧਾ ਫਾਰਮ ਤੇ ਆ ਸਕਦੇ ਹੋ। ਉੱਥੋਂ ਵੀ ਜਿਹੜਾ ਅਬਲੂ ਤੋਂ ਵੀ ਦੋ ਤਿੰਨ ਤਿੰਨ ਚਾਰ ਕਿਲੋਮੀਟਰ ਹੈਗਾ, ਤਾਂ ਲੋਕੇਸ਼ਨ ਦੇ ਵਿੱਚ ਕੋਈ ਦਿੱਕਤ ਨਹੀਂ, ਤੁਸੀਂ ਸੌਖਾ ਆ ਸਕਦੇ ਹੋ। ਵਧੀਆ ਪੱਕਾ ਰੋਡ ਆਉਂਦਾ ਹੈਗਾ। ਤੇ ਸਾਰਾ ਬਾਈ ਨੇ ਆਪਦੇ ਖੇਤ ਦੇ ਵਿੱਚ ਫਾਰਮ ਬਣਾਇਆ ਹੈਗਾ। ਪੰਜ ਛੇ ਕਨਾਲਾਂ ਜਗ੍ਹਾ ਜਿਹੜੀ ਇਹ ਕਵਰ ਕੀਤੀ ਹੈਗੀ ਆ ਤੇ ਇਹਦੀ ਪੂਰੀ ਬਾਉਂਡਰੀ ਪ੍ਰੋਪਰ ਹੋ ਚੁੱਕੀ ਆ। ਤੇ ਇੱਥੇ ਹਰ ਮਹੀਨੇ ਜਿਹੜੀ ਟ੍ਰੇਨਿੰਗ ਹੁੰਦੀ ਹੈਗੀ ਆ, ਤੇ ਕਿਸੇ ਨੇ ਟ੍ਰੇਨਿੰਗ ਲੈਣੀ ਆ ਤਾਂ ਤੁਸੀਂ ਉਹ ਵੀ ਸੰਪਰਕ ਕਰ ਸਕਦੇ ਹੋ ਨੱਬੇ ਪੰਜ ਸੌ ਤਰੇਹਠ ਤੇ ਅਠੱਤੀ ਚਾਰ ਸੌ ਪੈਂਤੀ। ਠੀਕ ਹੈ ਜੀ, ਲਾਈਵ ਦੇ ਨਾਲ ਜੁੜਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਗਰਮੀ ਕਰਕੇ ਥੋੜ੍ਹਾ ਬਿਜੀ ਹੋਣ ਕਰਕੇ ਆਪਾਂ ਕੋਈ ਵੀਡੀਓ ਨਹੀਂ ਚੈਨਲ ਤੇ ਅਪਲੋਡ ਕਰ ਸਕੇ, ਕਈ ਦਿਨ ਹੋ ਗਿਆ, ਹਫ਼ਤੇ ਤੋਂ ਉੱਪਰ ਹੋ ਗਿਆ। ਤੇ ਆਉਣ ਵਾਲੇ ਚਾਰ ਪੰਜ ਦਿਨਾਂ ਤੱਕ ਵਧੀਆ ਵੀਡੀਓ ਲੈ ਕੇ ਆਵਾਂਗੇ, ਚੰਗੇ ਫਾਰਮ ਤੁਹਾਨੂੰ ਦਿਖਾਵਾਂਗੇ। ਹਾਂਜੀ, ਬੀਟਲ ਬੱਕਰੀ ਦੀ ਕੀ ਕੀਮਤ ਆ ਬਾਈ ਜੀ? ਬੀਟਲ ਬੱਕਰੀ ਦੀ ਕੀਮਤ ਹੁੰਦੀ ਹੈ ਜੀ ਕੁਆਲਿਟੀ ਤੇ ਡਿਪੈਂਡ ਹੁੰਦੀ ਹੈ ਜੀ, ਕਿੱਦਾਂ ਦੀ ਕੁਆਲਿਟੀ ਆ ਹਨਾ, ਕਿੰਨੀ ਉਹਦੀ ਹਾਈਟ ਹੈਗੀ ਆ, ਗੱਭਣ ਆ ਜਾਂ ਖਾਲੀ ਆ, ਉਹ ਸਾਰੇ ਜਿਹੜੀਆਂ ਗੱਲਾਂ ਨੂੰ ਦੇਖ ਕੇ ਉਹਦੀ ਕੀਮਤ ਤੈਅ ਹੁੰਦੀ ਆ। ਆਮ ਜੇ ਆਪਾਂ ਨੋਰਮਲ ਰੱਖੀਏ, ਐਵਰੇਜ ਰੱਖੀਏ, ਤਾਂ ਬਾਰਾਂ ਤੋਂ ਪੰਦਰਾਂ ਹਜ਼ਾਰ ਦੇ ਵਿੱਚ ਜਿਹੜੀ ਇਹਦੀ ਸਟਾਰਟਿੰਗ ਹੋ ਜਾਂਦੀ ਹੈ ਬੱਕਰੀ ਬੀਟਲ ਦੀ। ਤਾਂ ਉੱਪਰ ਤੁਸੀਂ ਜਿੰਨਾ ਮਰਜ਼ੀ ਰੇਟ ਭਰ ਕੇ ਲੈ ਸਕਦੇ ਹੋ, ਚਾਲੀ ਚਾਲੀ ਹਜ਼ਾਰ ਦੀਆਂ ਵੀ ਬੱਕਰੀਆਂ ਵਿਕੀ ਜਾਂਦੀਆਂ। ਜਿਹੜੀ ਨੋਰਮਲ ਬੱਕਰੀ ਆ ਉਹ ਤੁਹਾਨੂੰ ਪੰਦਰਾਂ ਵੀਹ ਦੇ ਆਸ-ਪਾਸ ਜਿਹੜੀ ਉਹ ਹੈਗੀ ਆ, ਉਹ ਮਿਲ ਜਾਂਦੀ ਆ। ਖਾਲੀ ਬੱਕਰੀ ਦੀ ਜੇ ਗੱਲ ਕਰੋ ਬਾਈ, ਕੁਆਲਿਟੀ 'ਤੇ ਡਿਪੈਂਡ ਹੈਗਾ। ਜੇ ਕੁਆਲਿਟੀ ਦਸ, ਬਾਰਾਂ, ਤੇਰਾਂ, ਚੌਦਾਂ ਦੀ ਮਿਲ ਜਾਂਦੀ ਆ। ਉਹ ਮੌਕੇ 'ਤੇ ਹੁੰਦਾ ਡਿਸਾਈਡ ਹੈ ਨਾ, ਕਿੱਦਾਂ ਦਾ ਜਾਨਵਰ ਆ, ਕਿੱਦਾਂ ਦੀ ਉਹਦੀ ਕੁਆਲਿਟੀ ਆ, ਹਾਈਟ ਕਿੰਨੀ ਆ, ਥਣ ਲੇਵੇ ਦੀ ਕਿਵੇਂ ਆ, ਰਿਜ਼ਲਟ ਕਿਵੇਂ ਦਾ ਹੁੰਦਾ ਬੱਕਰੀ ਦਾ, ਕਾਫੀ ਕੁਝ ਦੇਖਿਆ ਜਾਂਦਾ ਜਦੋਂ ਆਪਾਂ ਬੱਕਰੀ ਖਰੀਦਦੇ ਹੈਗੇ ਆ। ਇਹ ਸਾਰਾ ਫਾਰਮ ਦਾ ਤੁਹਾਨੂੰ ਵਿਊ ਦਿਖਾਉਣੇ ਆ, ਬਾਕੀ ਉਹ ਹਨੇਰਾ ਹੋ ਚੁੱਕਿਆ। ਆਪਣੇ ਚੈਨਲ ਤੇ ਬਈ ਹੋਰ ਵੀ ਵੀਡੀਓ ਹੈਗੀਆਂ ਫਾਰਮ ਦੀਆਂ, ਤੁਸੀਂ ਦੇਖ ਸਕਦੇ ਹੋ। ਸੋ ਧੰਨਵਾਦ ਸਾਰਿਆਂ ਦਾ। ਜੇ ਕਿਸੇ ਨੇ ਹੋਰ ਕੋਈ ਜਾਣਕਾਰੀ ਲੈਣੀ ਆ ਬੱਕਰੀਆਂ ਬਾਰੇ ਤਾਂ ਤੁਸੀਂ ਆਪਣਾ ਚੈਨਲ ਹੁਣੇ ਹੀ ਖੋਲ੍ਹ ਕੇ ਦੇਖਿਓ। ਕਾਫੀ ਵੀਡੀਓ ਜਿਹੜੀਆਂ ਗੋਟ ਫਾਰਮਿੰਗ ਬਾਰੇ ਬਹੁਤ ਹੀ ਵਧੀਆ ਜਾਣਕਾਰੀ ਵਾਲੀਆਂ ਆਪਣੇ ਚੈਨਲ ਤੇ ਹੈਗੀਆਂ ਨੇ। ਜਿਹੜੇ ਪੰਜਾਬ ਦੇ ਨਾਮਵਰ ਬਰੀਡਰ ਹੈਗੇ ਨੇ ਬਾਈ ਪੰਮਾ ਸੈਦੋਕੇ ਵਰਗੇ, ਉਹਨਾਂ ਦੀਆਂ ਵੀ ਆਪਾਂ ਇੰਟਰਵਿਊ ਕੀਤੀਆਂ ਨੇ। ਤੇ ਬਾਕੀ ਤੁਸੀਂ ਸਾਡੇ ਵੀ ਤਜਰਬੇ ਜਿਹੜੇ ਉਹ ਅਸੀਂ ਦੱਸਦੇ ਰਹਿੰਦੇ, ਉਹ ਵੀ ਸੁਣ ਸਕਦੇ ਹੋ। ਆਪਣਾ ਚੈਨਲ YOUNG FARMER ਸਾਰੇ ਭਰਾ ਜ਼ਰੂਰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ। ਧੰਨਵਾਦ ਜੀ। ਲਓ ਬਈ।